ਆਪਣਾ ਧਰਮ, ਆਪਣੀ ਬੋਲੀ ਤੇ ਆਪਣੀ ਕੌਮ ਹਰ ਇੱਕ ਨੂੰ ਪਿਆਰੀ ਹੁੰਦੀ ਹੈ ਤੇ ਹਰ ਬੰਦਾ ਸੋਚਦਾ ਵੀ ਮੈਂ ਆਪਣੀ ਕੌਮ, ਆਪਣੀ ਬੋਲੀ ਤੇ ਆਪਣੇ ਧਰਮ ਦੇ ਬਾਰੇ ਕੁਛ ਨਾ ਕੁਛ ਲਿਖਾਂ, ਕੁਛ ਨਾ ਕੁਛ ਕਰਾਂ। ਪਰ ਆਪਣਾ ਧਰਮ ਛੱਡ ਕੇ ਦੂਜੇ ਧਰਮ ਦੇ ਹੱਕ ਦੇ ਵਿੱਚ ਲਿਖਣਾ, ਵਿਰੋਧ ਦੇ ਵਿੱਚ ਤਾਂ ਬਹੁਤ ਲਿਖਿਆ ਗਿਆ, ਵਾਧੂ ਲਿਖੇ ਗਏ, ਬਥੇਰੇ ਗ੍ਰੰਥ ਲਿਖੇ ਪਏ ਨੇ ਇੱਕ ਦੂਸਰੇ ਧਰਮ ਦੇ ਵਿਰੁੱਧ ਦੇ ਵਿੱਚ, ਪਰ ਉਸ ਧਰਮ ਦੇ ਹੱਕ ਦੇ ਵਿੱਚ ਲਿਖਣਾ ਇਹ ਬਿਰਲਿਆਂ ਦੇ ਹਿੱਸੇ ਹੀ ਆਇਆ। Ajj di vedio ਦੇ ਵਿੱਚ ਅਸੀਂ ਇੱਕ ਅਜਿਹੇ ਅਫਸਰ ਦੀ ਗੱਲ ਕਰਾਂਗੇ, ਅੰਗਰੇਜ਼ੀ ਅਫਸਰ ਦੀ, ਜਿਹਨੇ ਡੀਸੀ ਤੱਕ ਦੀ ਪਦਵੀ ਛੱਡਤੀ ਸੀ, ਆਪਣੀ ਧਰਤੀ ਛੱਡਤੀ ਉਹਨੇ, ਆਪਣਾ ਧਰਮ ਛੱਡਤਾ, ਆਪਦੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਸੀ ਜਿਹੜਾ ਉਹ ਸਿੱਖ ਧਰਮ ਦੇ ਰਿਸਰਚ ਦੇ ਵਿੱਚ ਲਾਤਾ, ਸਿੱਖ ਧਰਮ ਦੀ ਖੋਜ ਦੇ ਵਿੱਚ ਲਾਤਾ। ਸਾਡੇ ਵਾਸਤੇ ਉਹਨੇ ਇੰਨੀਆਂ ਮੁਸੀਬਤਾਂ ਲਈਆਂ ਸੀਗੀਆਂ, ਪਰ ਸਾਡੇ ਵਾਲਿਆਂ ਨੇ ਉਹਦੀ ਬਾਂਹ ਤੱਕ ਨਹੀਂ ਫੜੀ ਸੀ। ਉਹ ਬਿਲਕਦਾ ਰਹਿ ਗਿਆ ਉਹ ਵੀ ਸਿੱਖੋ ਮੈਨੂੰ ਆਪਣੇ ਧਰਮ ਦੇ ਵਿੱਚ ਪ੍ਰਵਾਨ ਕਰ ਲਓ। ਬਾਰ-ਬਾਰ ਉਹ ਪੰਜਾਬ ਆਉਂਦਾ, ਆ ਕੇ ਕਹਿੰਦਾ ਸਿੱਖੋ ਮੈਨੂੰ ਆਪਣੇ ਵਿੱਚ ਲੈ ਲਓ, ਮੈਂ ਤੁਹਾਡੇ ਧਰਮ 'ਚ ਪ੍ਰਵਾਨ ਹੋਣਾ ਚਾਹਣਾ। ਪਰ ਸਾਡੇ ਵਾਲਿਆਂ ਨੇ ਉਹਦੀ ਬਾਂਹ ਨਹੀਂ ਫੜੀ, ਬਾਂਹ ਫੜਨਾ ਤਾਂ ਦੂਰ, ਉਹਦੀ ਕਦਰ ਵੀ ਨਹੀਂ ਪਾਈ। ਇਹ ਦੇਖੋ ਤੁਸੀਂ, ਇੱਕ ਇਨਸਾਨ ਨੇ ਸਾਰੀ ਜ਼ਿੰਦਗੀ ਲਾਤੀ ਇੱਕ ਕੰਮ ਦੇ ਵਿੱਚ ਸਾਡੇ ਲਈ, ਤੇ ਅਸੀਂ ਉਹਦਾ ਨਾਮ ਤੱਕ ਵੀ ਨਹੀਂ ਜਾਣਦੇ ਸੀ। Ajj di vedio ਅਸੀਂ ਇੱਕ ਅਜਿਹੇ ਇਨਸਾਨ ਦੇ ਬਾਰੇ ਬਣਾਉਣ ਜਾ ਰਹੇ ਹਾਂ ਜਿਹਨੇ ਸਾਡੇ ਲਈ ਕੁਝ ਕੀਤਾ, ਡੀਸੀ ਤੱਕ ਦੀ ਨੌਕਰੀ ਛੱਡੀ, ਪਰ ਸਾਡੇ ਵਾਲਿਆਂ ਨੇ ਉਹਦੀ ਬਾਂਹ ਨਹੀਂ ਫੜੀ ਸੀ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ, ਬੜੀ ਦਿਲਚਸਪ ਕਹਾਣੀ ਹੈ ਇਹ ਤੇ ਬਹੁਤ ਸਾਰੇ ਰਾਜ ਖੋਲ ਕੇ ਜਾਊਗੀ ਅੱਜ ਇਹ ਵੀਡੀਓ। ਜਦੋਂ ਭਾਰਤ ਗੁਲਾਮ ਸੀਗਾ ਨਾ, ਤਾਂ ਭਾਰਤ ਦੇ ਵਿੱਚ ਬਹੁਤ ਸਾਰੇ ਅੰਗਰੇਜ਼ੀ ਅਫਸਰ ਆਉਂਦੇ ਹੁੰਦੇ ਸੀਗੇ ਜਿਨ੍ਹਾਂ ਨੇ ਭਾਰਤ ਦਾ ਜਾਂ ਪੰਜਾਬ ਦਾ ਰਾਜ ਪ੍ਰਬੰਧ ਸੰਭਾਲਣਾ ਸੀ। ਉਹਨਾਂ ਦੇ ਵਿੱਚੋਂ ਇੱਕ ਸੀਗਾ max arthur macauliffe। ਅਠਾਰਾਂ ਸੌ ਇਕਤਾਲੀ ਦੇ ਵਿੱਚ ਉਹਦਾ ਜਨਮ ਹੁੰਦਾ। ਸਾਹਿਤ ਦੇ ਵਿੱਚ ਉਹਨੂੰ ਰੁਝਾਨ ਸੀ। ਜਦੋਂ ਕਾਲਜ ਦੇ ਵਿੱਚ ਪੜ੍ਹਾਈ ਕਰ ਰਿਹਾ ਸੀ ਤਾਂ ਸਾਹਿਤ ਦੇ ਖੇਤਰ ਦੇ ਵਿੱਚ ਉਹਨੇ ਬਹੁਤ ਸਾਰੇ ਇਨਾਮ ਵੀ ਪ੍ਰਾਪਤ ਕੀਤੇ ਸੀਗੇ। ਫਰਵਰੀ ਅਠਾਰਾਂ ਸੌ ਚੌਂਹਠ ਦੇ ਵਿੱਚ ਉਹ ਪੰਜਾਬ ਦੇ ਵਿੱਚ ਡੀਸੀ ਲੱਗਦਾ ਆ ਕੇ, ਤੇ ਇੱਕ ਦਿਨ ਉਹ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਵਿੱਚ ਆਉਂਦਾ। ਦੀਵਾਲੀ ਦਾ ਦਿਨ ਸੀਗਾ ਉਸ ਦਿਨ। ਸ਼ਬਦ ਸੁਣ ਕੇ ਉਸਨੂੰ ਮਨ ਨੂੰ ਸਕੂਨ ਮਿਲਦਾ ਉਸਨੂੰ, ਹਾਲਾਂਕਿ ਜਦੋਂ ਸ਼ਬਦ ਚੱਲ ਰਹੇ ਸੀ ਉਸ ਨੂੰ ਉਹਦੀ ਕੁਝ ਵੀ ਸਮਝ ਨਹੀਂ ਲੱਗ ਰਹੀ ਸੀ, ਪਰ ਜਿਹੜੀ ਉੱਥੇ ਦਰਬਾਰ ਸਾਹਿਬ ਦੇ ਆਸੇ-ਪਾਸੇ ਜਿਹੜੀ ਵਾਈਬ੍ਰੇਸ਼ਨ ਸੀ ਉਹਦੇ ਕਰਕੇ ਉਹਦੀ ਜਿਹੜੀ ਰੂਹ ਸੀ ਉਹ ਸਕੂਨ ਨਾਲ ਭਰ ਗਈ ਸੀ। ਫਿਰ ਹੌਲੀ-ਹੌਲੀ ਉਹਨੇ ਕੋਸ਼ਿਸ਼ ਕੀਤੀ, ਸ਼ਬਦਾਂ ਦੇ ਅਰਥ ਸਮਝਣ ਦੀ ਕੋਸ਼ਿਸ਼ ਕੀਤੀ, ਉੱਥੋਂ ਕਿਸੇ ਦੀ ਮਦਦ ਲਈ ਉਸਨੇ। ਤਾਂ ਉਸ ਨੂੰ ਜਦੋਂ ਸ਼ਬਦਾਂ ਦੇ ਅਰਥ ਪਤਾ ਲੱਗੇ ਤਾਂ ਉਹ ਸੋਚਦਾ ਵੀ ਜਿਹੜੀ ਰੂਹਾਨੀਅਤ ਇਸ ਗ੍ਰੰਥ ਦੀ ਬਾਣੀ ਦੇ ਵਿੱਚ ਰਚੀ ਹੋਈ ਆ, ਹੋਰ ਕਿਤੇ ਨਹੀਂ ਮਿਲਣੀ ਇਹ। ਤਾਂ ਉੱਥੇ ਸਾਹਿਤ ਦੇ ਵਿੱਚ ਉਸ ਦੀ ਰੁਚੀ ਪਹਿਲੇ ਹੀ ਸੀ, ਤਾਂ ਉੱਥੇ ਉਸਨੇ ਇਹ ਸੋਚਿਆ ਵੀ ਮੈਂ ਇਸ ਧਰਮ ਦੇ ਬਾਰੇ ਹੋਰ ਜਾਣਨਾ ਚਾਹੁੰਦਾ ਗਾ। ਤਾਂ ਉਸਨੇ ਬਹੁਤ ਕੁਝ ਪੜ੍ਹਿਆ, ਸਿੱਖ ਧਰਮ ਦੇ ਵਿਦਵਾਨਾਂ ਨਾਲ ਵਿਚਾਰਾਂ ਕੀਤੀਆਂ, ਵਿਚਾਰ ਵਟਾਂਦਰੇ ਕੀਤੇ ਤੇ ਅਠਾਰਾਂ ਸੌ ਪਝੱਤਰ ਤੋਂ ਲੈ ਕੇ ਅਠਾਰਾਂ ਸੌ ਇਕਿਆਸੀ ਈਸਵੀ ਤੱਕ ਇੱਕ ਕਲਕੱਤਾ ਰਿਵਿਊ ਨਾਂ ਦਾ ਰਸਾਲਾ ਛਪਦਾ ਹੁੰਦਾ ਸੀ ਪੰਜਾਬ ਦੇ ਵਿੱਚ, ਅੰਗਰੇਜ਼ੀ ਰਾਜ ਹੀ ਛਪਾਉਂਦਾ ਹੁੰਦਾ ਸੀ। ਉਹਨੇ ਉਹਦੇ ਵਿੱਚ ਬਹੁਤ ਸਾਰੇ ਲੇਖ ਲਿਖੇ, ਸਿੱਖ ਇਤਿਹਾਸ ਨਾਲ ਸੰਬੰਧਿਤ ਲੇਖ ਸੀ, gurbani ਨਾਲ ਸੰਬੰਧਿਤ ਲੇਖ ਸੀ। ਉਹਨੇ ਬਹੁਤ ਸਾਰੇ ਲੇਖ ਲਿਖੇ ਕਲਕੱਤਾ ਰਿਵਿਊ ਦੇ ਵਿੱਚ। ਫਿਰ ਉਹ ਸਿੱਖ ਧਰਮ ਦੀ ਜਾਣਕਾਰੀ ਪ੍ਰਾਪਤ ਕਰਦਾ ਕਰਦਾ ਬਹੁਤ ਡੂੰਘਾ ਚਲਾ ਗਿਆ ਸੀ। ਉਹ ਹਰ ਰੋਜ਼ gurbani ਪੜ੍ਹਨਾ, ਨਿਤਨੇਮ ਕਰਨਾ ਉਹਦਾ ਰੋਜ਼ ਦਾ ਰੂਟੀਨ ਹੋ ਗਿਆ ਸੀ। ਫਿਰ ਉਸਨੇ ਇੱਕ ਦਿਨ ਸੋਚਿਆ ਵੀ ਮੈਂ ਕਿਉਂ ਨਾ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗਰੇਜ਼ੀ ਦਾ ਅਨੁਵਾਦ ਕਰਾਂ। ਅਸਲ ਦੇ ਵਿੱਚ ਉਹਦੇ ਸੋਚਣ ਦਾ ਕਾਰਨ ਇਹ ਸੀਗਾ ਵੀ ਐਡਾ ਵੱਡਾ ਗਿਆਨ ਦਾ ਖਜ਼ਾਨਾ ਇਕੱਲੇ ਪੰਜਾਬ ਤੱਕ ਹੀ ਸੀਮਿਤ ਨਾ ਰਹੇ, ਇਹਨੂੰ ਦੁਨੀਆ ਦੇ ਕੋਨੇ-ਕੋਨੇ ਤੇ ਲੈ ਕੇ ਜਾਈਏ। ਉਹਨੇ ਬਿਨਾਂ ਕਿਸੇ ਲਾਲਚ ਤੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਅਨੁਵਾਦ ਕੀਤਾ ਸੀ ਅੰਗਰੇਜ਼ੀ ਦੇ ਵਿੱਚ, ਪਰ ਅਸੀਂ ਉਸ ਨੂੰ ਪਛਾਣ ਹੀ ਨਾ ਸਕੇ। ਇੱਥੇ ਇੱਕ ਹੋਰ ਕਿੱਸਾ ਮੈਂ ਤੁਹਾਨੂੰ ਦੱਸਦਾ। ਇੱਕ ਡਾਕਟਰ ਟਰੰਪ ਨਾਂ ਦਾ ਵਿਅਕਤੀ ਹੋਇਆ, ਉਸ ਨੇ ਵੀ ਦਾ ਆਦਿ ਗ੍ਰੰਥ ਨਾਂ ਦਾ ਇੱਕ ਗ੍ਰੰਥ ਪ੍ਰਕਾਸ਼ਿਤ ਕੀਤਾ ਸੀਗਾ। ਇਹ ਕਿਹਾ ਸੀਗਾ ਵੀ ਇਹ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗਰੇਜ਼ੀ ਅਨੁਵਾਦ ਆ। ਹਾਲਾਂਕਿ ਉਹਦੇ ਵਿੱਚ ਬਹੁਤ ਸਾਰੀਆਂ ਤਰੁੱਟੀਆਂ ਸੀਗੀਆਂ। ਉਹ ਆਪ ਵੀ ਬੰਦਾ ਚੰਗਾ ਨਹੀਂ ਸੀਗਾ, ਉਹ ਸਿਗਾਰ ਪੀਂਦਾ ਸੀ। ਇੱਕ ਵਾਰ ਕਹਿੰਦੇ ਆ ਵੀ ਉਹਨੇ ਸਿਗਾਰ ਦਾ ਧੂੰਆਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤੇ ਮਾਰਿਆ ਸੀਗਾ। ਸਾਮਰਾਜੀ ਸੋਚ ਰੱਖਦਾ ਸੀ ਉਹ। ਜਿਹੜੇ ਸੱਭਿਆਚਾਰ ਦੇ ਲੋਕ ਉਹਨਾਂ ਦੇ ਅਧੀਨ ਸੀਗੇ, ਉਹਨਾਂ ਪ੍ਰਤੀ ਘਿਰਨਾ ਸੀ ਜਿਹੜੀ ਉਹ gurbani ਦੀਆਂ ਜਿਹੜੇ ਅਰਥ ਕੀਤੇ ਸੀ ਉਸਨੇ ਉਹਦੇ ਵਿੱਚ ਸਾਫ਼ ਨਜ਼ਰ ਆਉਂਦੀ ਸੀ। ਤਾਂ ਜਿਹੜੇ ਉਸ ਸਮੇਂ ਦੇ ਸਿੱਖ ਵਿਦਵਾਨ ਸੀ ਉਹਨਾਂ ਨੇ ਉਹ ਟੀਕਾ ਸੀ ਜਿਹੜਾ ਉਹ ਰੱਦ ਕਰਤਾ ਸੀ। ਪਰ ਇਸ ਵਿਅਕਤੀ ਨੇ ਉਸ ਤੋਂ ਅਲੱਗ ਰਹਿ ਕੇ ਇੱਕ ਕੰਮ ਕੀਤਾ ਸੀ। ਉਹਨੇ ਦੋ ਬੰਦੇ ਹਮੇਸ਼ਾ ਆਪਣੇ ਨਾਲ ਰੱਖੇ ਸੀ, ਸਿੱਖ ਵਿਦਵਾਨ, ਵੱਡੇ ਵੱਡੇ ਵਿਦਵਾਨ ਹੋਏ ਆ ਜਿਹੜੇ ਉਸ ਸਮੇਂ ਸਿੱਖ ਕੌਮ ਦੇ, ਉਹਨਾਂ ਦੇ ਨਾਲ ਸੰਪਰਕ 'ਚ ਸੀਗਾ ਉਹ। ਇੱਕ ਬੰਦੇ ਤੋਂ ਉਹ gurbani ਦੇ ਸਹੀ ਅਰਥ ਕਰਵਾਉਂਦਾ ਸੀ ਤੇ ਦੂਜਾ ਵਿਅਕਤੀ ਉਹਨਾਂ ਅਰਥਾਂ ਦੀ ਅੰਗਰੇਜ਼ੀ ਦੱਸਦਾ ਸੀਗਾ। ਇਸ ਸਮੇਂ ਦੇ ਵਿੱਚ ਉਹਨੂੰ ਬਹੁਤ ਸਾਰੇ ਵਿਦਵਾਨ ਮਿਲੇ ਨੇ, ਕਈ ਵਿਦਵਾਨ ਉਹਦੇ ਦੋਸਤ ਵੀ ਬਣ ਗਏ ਸੀ।
ਤਾਂ ਇਹਨਾਂ ਵਿੱਚੋਂ ਸਭ ਤੋਂ ਨੇੜੇ ਉਹਨਾਂ ਦੇ ਰਿਹਾ bhai kahn singh nabha. ਬਹੁਤ ਮਦਦ ਕੀਤੀ ਹੈ bhai kahn singh nabha ਜੀ ਨੇ ਉਹਨਾਂ ਦੀ। ਭਗਤ ਲਛਮਣ ਸਿੰਘ, ਭਗਤ ਲਛਮਣ ਸਿੰਘ ਨੇ ਕਿਤੇ ਜਾਣਾ ਆਉਣਾ, ਕਿਤੇ ਰਸਤਾ ਦੱਸਣਾ, ਆਪਣੇ ਘਰ ਦੇ ਵਿੱਚ ਰੱਖਣਾ, ਇਹ ਸਾਰੇ ਕੰਮ ਭਗਤ ਲਛਮਣ ਸਿੰਘ ਜੀ ਨੇ ਕੀਤੇ ਸੀਗੇ ਮੈਕਲਫ ਦੇ ਲਈ। ਇੰਨਾ ਸੌਖਾ ਨਹੀਂ ਸੀਗਾ ਮੈਕਲਫ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਅਨੁਵਾਦ ਕਰਾਉਣਾ। ਜਿੱਥੋਂ ਆਇਆ ਸੀ ਪਿੱਛੋਂ ਈਸਾਈ ਸੀਗਾ ਉਹ, ਉਹਦੇ ਧਰਮ ਦੇ ਲੋਕ ਉਹਨੂੰ ਨਫ਼ਰਤ ਕਰਨ ਲੱਗ ਗਏ ਸੀ। ਜਿਹੜੇ ਉਹਦੇ ਦੋਸਤ ਮਿੱਤਰ ਸੀ, ਸਹਿਚਾਰ ਸੀ, ਜਿਨ੍ਹਾਂ ਨਾਲ ਪਰਿਵਾਰ ਦੇ ਲੋਕ ਸੀ, ਉਹਨੂੰ ਬੁਲਾਉਣੋਂ ਹਟ ਗਏ ਸੀ ਵੀ ਤੂੰ ਤਾਂ ਭਾਈ ਉਹਨਾਂ ਦੇ ਕੰਨੀ ਹੋ ਗਿਆ, ਤੂੰ ਸਿੱਖ ਬਣ ਗਿਆ। ਪਰ ਇੱਧਰੋਂ ਸਾਡੇ ਵਾਲੇ ਸੀ ਜਿਹੜੇ ਕਹਿੰਦੇ ਸੀ ਵੀ ਇਹਦੀ ਤਾਂ ਜੀ ਦਾੜ੍ਹੀ ਕੱਟੀ ਹੋਈ ਆ, ਇਹਦੇ ਸਿਰ ਤੇ ਵਾਲ ਹੈ ਨਹੀਂ, ਇਹ ਪੂਰਾ ਸਿੱਖ ਨੀਗਾ। ਇਹਨਾਂ ਨੇ ਵੀ ਉਹਨੂੰ ਪ੍ਰਵਾਨ ਨਹੀਂ ਕੀਤਾ। ਉਹ ਵਿਚਾਰਾ ਅੱਧ ਵਿਚਾਲੇ ਫਸ ਗਿਆ, ਨਾ ਉੱਧਰ ਦਾ ਨਾ ਉੱਧਰ ਦਾ। ਪਰ ਤੁਸੀਂ ਦੇਖੋ, ਇੰਨੀਆਂ ਮੁਸ਼ਕਲਾਂ ਦੇ ਨਾਲ ਬਾਅਦ ਵੀ ਉਸ ਬੰਦੇ ਨੇ ਹਾਰ ਨਹੀਂ ਮੰਨੀ। ਉਹਨੇ ਜਿਹੜਾ ਟੀਚਾ ਮਿੱਥਿਆ ਸੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗਰੇਜ਼ੀ ਅਨੁਵਾਦ ਕਰਾਉਣ ਦਾ, ਉਹਨੇ ਕਰਕੇ ਹਟੂਗਾ ਕਹਿੰਦਾ ਮੈਂ। ਹੁਣ ਉਹ ਡੀਸੀ ਦੀ ਨੌਕਰੀ ਕਰ ਰਿਹਾ। ਡੀਸੀ ਦੇ ਦੇਖੋ ਤੁਸੀਂ ਕਿੰਨੇ ਕੰਮ ਹੁੰਦੇ ਨੇ, ਪਰ ਇੱਧਰੋਂ ਉਹਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਅਨੁਵਾਦ ਦਾ ਕੰਮ ਸ਼ੁਰੂ ਕਰ ਲਿਆ ਸੀ। ਦੋਨੇ ਕੰਮ ਪੈਰਲਲ ਨਹੀਂ ਹੋ ਸਕਦੇ ਸੀ। ਤਾਂ ਉਸ ਨੇ ਅਠਾਰਾਂ ਸੌ ਤਰਾਨਵੇਂ ਈਸਵੀ ਦੇ ਵਿੱਚ ਡੀਸੀ ਦੀ ਨੌਕਰੀ ਛੱਡ ਦਿੱਤੀ ਸੀ। ਬਹੁਤ ਲਗਨ ਸੀ ਉਸ ਨੂੰ ਗੁਰਬਾਣੀ ਦੇ ਨਾਲ, ਹਰ ਸਮੇਂ ਗੁਰਬਾਣੀ ਪੜ੍ਹਦਾ ਰਹਿੰਦਾ ਸੀ ਉਹ। ਜਦੋਂ ਵਿਹਲਾ ਹੁੰਦਾ ਸੀ ਗੁਰਬਾਣੀ ਪੜ੍ਹਦਾ ਰਹਿੰਦਾ ਸੀ, ਜਦੋਂ ਕੰਮ ਤੇ ਲੱਗਿਆ ਸੀ ਗੁਰਬਾਣੀ ਦਾ ਅਨੁਵਾਦ ਕਰਦਾ ਸੀ। ਤੇ ਡੀਸੀ ਦੀ ਨੌਕਰੀ ਛੱਡਣਾ ਖਾਲਾ ਜੀ ਦਾ ਵਾੜਾ ਨਹੀਂ। ਉੱਨੀਵੀਂ ਸਦੀ ਦੇ ਵਿੱਚ ਡੀਸੀ ਦੀ ਨੌਕਰੀ ਛੱਡੀ ਸੀ ਤੇ ਅੱਜ ਕੋਈ ਸਿੱਖ ਨੂੰ ਕਹਿ ਦਈਏ ਨਾ ਵੀ ਤੂੰ ਚਪੜਾਸੀ ਦੀ ਨੌਕਰੀ ਛੱਡ ਦੇ, ਉਹ ਤਾਂ ਨਹੀਂ ਛੱਡਦਾ। ਤੇ ਉਹ ਵਿਰੋਧੀ ਧਰਮ ਦਾ ਬੰਦਾ ਸੀ, ਦੂਸਰੇ ਧਰਮ ਦਾ ਬੰਦਾ ਸੀ, ਉਹ ਵੀ ਉਹਨਾਂ ਦਾ ਜਿਹੜੇ ਸਾਡੇ ਤੇ ਰਾਜ ਕਰ ਰਹੇ ਸੀ ਉਸ ਸਮੇਂ, ਤੇ ਅਸੀਂ ਪਿਛੜੇ ਹੋਏ ਲੋਕ। ਉਹਨੇ ਸਾਡੇ ਧਰਮ ਦੇ ਖਾਤਰ ਆਪਣੀ ਡੀਸੀ ਦੀ ਨੌਕਰੀ ਛੱਡੀ ਤੇ ਸਾਡੇ ਵਾਲਿਆਂ ਨੇ ਉਹਨੂੰ ਪਛਾਣਿਆ ਹੀ ਨਹੀਂ। ਉਹ ਮਿੰਨਤਾਂ ਕਰਦਾ ਰਿਹਾ, ਓਏ ਸਿੱਖੋ ਮੈਨੂੰ ਆਪਣੇ ਧਰਮ ਦੇ ਵਿੱਚ ਪ੍ਰਵਾਨ ਕਰ ਲਓ, ਪਰ ਕਿਸੇ ਨੇ ਉਹਦੀ ਬਾਂਹ ਹੀ ਨਹੀਂ ਫੜੀ। ਹਾਲਾਂਕਿ ਕੁਝ ਚੰਗੇ ਇਨਸਾਨ ਵੀ ਸੀਗੇ ਜਿਹੜੇ ਇਹ ਸਮਝ ਰੱਖਦੇ ਸੀ ਵੀ ਜਿਹੜਾ ਇਹ ਕੰਮ ਕਰ ਰਿਹਾ ਨਾ ਮੈਕਲਫ, ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਸਿੱਖ ਧਰਮ ਦੇ ਲਈ ਬਹੁਤ ਵੱਡਾ ਕੰਮ ਹੋਊਗਾ, ਮੀਲ ਪੱਥਰ ਹੋਊਗਾ ਸਿੱਖ ਧਰਮ ਦੇ ਲਈ। ਤਾਂ ਉੱਥੇ ਫਿਰ ਕੁਝ ਜਿਵੇਂ ਖਾਲਸਾ ਦੀਵਾਨ ਲਾਹੌਰ ਸੀਗਾ, ਫਰੀਦਕੋਟ ਰਿਆਸਤ ਦਾ ਰਾਜਾ ਸੀ ਬਿਕਰਮ ਸਿੰਘ, ਉਹਨਾਂ ਨੇ ਬਹੁਤ ਸਾਰੀ ਮਦਦ ਕੀਤੀ ਸੀਗੀ ਉਸ ਸਮੇਂ। ਪਰ ਜਿਹੜੀ ਉਹਨਾਂ ਨੇ ਮਦਦ ਕੀਤੀ ਉਹ ਪੂਰੀ ਨਹੀਂ ਸੀ। ਹੁਣ ਦੇਖੋ ਤੁਸੀਂ, ਇੱਕ ਬੰਦਾ ਸੀ, ਉਹਨੇ ਆਪਣੀ ਨੌਕਰੀ ਛੱਡਤੀ, ਦੂਸਰੇ ਦੇਸ਼ ਦਾ ਬੰਦਾ ਦੂਸਰੇ ਦੇਸ਼ ਦੇ ਵਿੱਚ ਰਹਿ ਰਿਹਾ, ਬਹੁਤ ਸਾਰਾ ਮਾਲੀ ਉਹਦਾ ਖਰਚਾ ਹੋ ਰਿਹਾ ਸੀ। ਤਾਂ ਉਸ ਸਮੇਂ ਉਸ ਨੂੰ ਪੈਂਤੀ ਹਜ਼ਾਰ ਰੁਪਏ ਦਾ ਕਰਜ਼ ਵੀ ਚੁੱਕਣਾ ਪਿਆ।
ਪੈਂਤੀ ਹਜ਼ਾਰ ਦਾ ਕਰਜ਼ ਚੱਕ ਕੇ ਉਸ ਨੇ ਬਹੁਤ ਸਾਰੇ ਵਿਦਵਾਨਾਂ ਨਾਲ ਮਿਲ ਕੇ ਪੜ੍ਹ ਲਿਖ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਅਨੁਵਾਦ ਕੀਤਾ। ਅਠਾਰਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਬਿਕਰਮ ਸਿੰਘ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਜੀਂਦ, ਪਟਿਆਲਾ ਤੇ ਨਾਭੇ ਦੇ ਜਿਹੜੇ ਰਾਜੇ ਸੀਗੇ, ਉਹਨਾਂ ਨੇ ਮੈਕਾਲਫ ਦੀ ਮਦਦ ਕੀਤੀ। ਉਹਨੇ ਇਹ ਸੋਚਿਆ ਸੀ ਵੀ ਅਠਾਰਾਂ ਸੌ ਨੜਿਨਵੇਂ ਈਸਵੀ ਤੱਕ ਜਦੋਂ ਖਾਲਸਾ ਪੰਥ ਦੀ ਦੋ ਸੌਵੀਂ ਵਰ੍ਹੇਗੰਢ ਹੋਊਗੀ, ਮੈਂ ਉਸ ਸਮੇਂ ਇਹ ਤਰਜਮਾ ਸਿੱਖਾਂ ਨੂੰ ਸਿੱਖਾਂ ਨੂੰ ਭੇਟ ਕਰ ਦੂੰਗਾ। ਜਿਹੜਾ ਇਹ ਟੀਕਾ ਹੈ, ਜਿਹਦੇ ਵਿੱਚ ਉਹ ਰਿਸਰਚ ਕਰ ਰਿਹਾ ਸੀ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਇੰਗਲਿਸ਼ ਦੇ ਵਿੱਚ ਅਨੁਵਾਦ ਕਰ ਰਿਹਾ ਸੀ, ਉਹ ਕਹਿੰਦਾ ਸੀ ਮੈਂ ਜਦੋਂ ਖਾਲਸਾ ਪੰਥ ਸਾਜੇ ਨੂੰ ਦੋ ਸੌ ਸਾਲ ਹੋ ਜਾਣਗੇ, ਉਦੋਂ ਮੈਂ ਇਹ ਸਿੱਖਾਂ ਦੇ ਸਾਹਮਣੇ ਪੇਸ਼ ਕਰ ਦੂੰਗਾ। ਪਰ ਕਈ ਕਾਰਨਾਂ ਕਰਕੇ ਕੁਝ ਵਿੱਤੀ ਸੰਕਟ ਆਇਆ ਉਹਦੇ ਤੇ, ਕੁਝ ਆਪਣੇ ਵਾਲੇ ਉਹਦੀ ਲੱਤਾਂ ਖਿੱਚਣ ਲੱਗ ਗਏ, ਇਹ ਕੰਮ ਪੂਰਾ ਨਹੀਂ ਹੋ ਸਕਿਆ। ਹਾਲਾਂਕਿ ਅਠਾਰਾਂ ਸੌ ਨੜਿਨਵੇਂ ਈਸਵੀ ਤੱਕ ਉਸਨੇ ਅਨੁਵਾਦ ਕਰ ਲਿਆ ਸੀ, ਜਿਹੜਾ ਇਤਿਹਾਸ ਲਿਖਣਾ ਸੀ ਉਹ ਲਿਖ ਲਿਆ, ਰਿਸਰਚ ਪੂਰੀ ਕਰ ਲਈ ਸੀ ਉਹਨੇ, ਪਰ ਸਾਡੇ ਵਾਲੇ ਲੱਤਾਂ ਖਿੱਚਣੋਂ ਨਹੀਂ ਹਟੇ। ਤਾਂ ਉਸ ਨੇ ਕੀ ਕਰਿਆ, ਅਠਾਰਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਆਪਣਾ ਜਿਹੜੀ ਰਿਸਰਚ ਕਰੀ ਸੀ, ਜਿਹੜਾ ਖਰੜਾ ਤਿਆਰ ਕਰਿਆ ਸੀ, ਉਹ ਲੈ ਕੇ ਲੰਡਨ ਚਲਾ ਗਿਆ। ਤੇ ਨਾਲ ਉਹ ਦੋ ਜਿਹੜੇ ਸਿੰਘ ਸੀਗੇ, ਇੱਕ ਅਰਥ ਕਰਨ ਵਾਲਾ ਤੇ ਇੱਕ ਅਰਥਾਂ ਦੀ ਅੰਗਰੇਜ਼ੀ ਅਨੁਵਾਦ ਕਰਨ ਵਾਲਾ, ਉਹਨਾਂ ਨੂੰ ਵੀ ਉਹ ਨਾਲ ਲੈ ਕੇ ਗਿਆ ਸੀਗਾ ਲੰਡਨ। ਹੁਣ ਲੰਡਨ ਚਲਾ ਗਿਆ ਉਹ, ਪੈਂਤੀ ਹਜ਼ਾਰ ਰੁਪਏ ਦਾ ਉਹਦੇ ਉੱਤੇ ਪਹਿਲਾਂ ਕਰਜ਼ ਸੀ ਉਹਨਾਂ ਸਮਿਆਂ ਦੇ ਵਿੱਚ, ਤੇ ਉੱਤੋਂ ਛਪਾਈ ਦਾ ਐਡਾ ਵੱਡਾ ਕੰਮ ਸੀਗਾ, ਸਭ ਤੋਂ ਵੱਡਾ ਕੰਮ ਸੀ ਜਿਹਤੇ ਖਰਚਾ ਆਉਣਾ ਸੀ ਉਹ ਛਾਪ ਛਪਾਈ ਦਾ ਸੀਗਾ। ਤਾਂ ਉਹਨੇ ਆਪਣੀ ਨਿੱਜੀ ਸੰਪਤੀ ਵੇਚੀ ਉਸ ਸਮੇਂ, ਆਪਣੀ ਜਿਹੜੀ ਜਾਇਦਾਦ ਸੀ ਉਹ ਵੇਚ ਕੇ ਉੱਨੀ ਸੌ ਉੱਨੀ ਤੱਕ ਆਪਣੀ ਪ੍ਰਿੰਟਿੰਗ ਦਾ ਕੰਮ, ਛਪਾਈ ਦਾ ਕੰਮ ਪੂਰਾ ਕਰ ਲਿਆ। ਆਕਸਫੋਰਡ ਪ੍ਰਿੰਟਿੰਗ ਕੰਪਨੀ ਹੈ ਇੱਕ, ਪ੍ਰੈਸ ਹੈ ਇੱਕ, ਉਹਦੇ ਤੋਂ ਉਹਨੇ ਇਹ ਟੀਕਾ ਸੀ ਜਿਹੜਾ ਉਹ ਛਪਾਇਆ ਸੀ। ਛੇ ਜਿਲਦਾਂ ਦੇ ਵਿੱਚ ਛਪਾਈ ਹੁੰਦੀ ਹੈ ਇਸ ਦੀ, ਪਰ ਲਗਭਗ ਪੱਚੀ ਸੌ ਪੇਜ ਨੇ ਇਸ ਗ੍ਰੰਥ ਦੇ। ਨਾਮ ਰੱਖਿਆ ਗਿਆ ਦਾ ਸਿੱਖ ਰਿਲੀਜਨ। ਹੁਣ ਇਸ ਤਰਜਮੇ ਨੂੰ ਬਣਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਮਦਦ ਕੀਤੀ ਸੀਗੀ ਕਾਹਨ ਸਿੰਘ ਨਾਭਾ ਨੇ। ਤਾਂ ਉਸ ਬੰਦੇ ਨੇ ਸਾਰੇ ਦੇ ਸਾਰੇ ਜਿਹੜੇ ਕਾਪੀਰਾਈਟ ਦੇ ਹੱਕ ਸੀਗੇ ਉਹ ਕਾਹਨ ਸਿੰਘ ਨਾਭਾ ਦੇ ਨਾਮ ਤੇ ਲਿਖਤੇ ਸੀ, ਆਪਣੇ ਕੋਲੇ ਕੁਝ ਨਹੀਂ ਰੱਖਿਆ ਉਸ ਬੰਦੇ ਨੇ। ਸਾਰੇ ਜਿਹੜੇ ਕਾਪੀਰਾਈਟ ਦੇ ਹੱਕ bhai kahn singh nabha ਦੇ ਨਾਮ ਨੇ ਦਾ ਸਿੱਖ ਰਿਲੀਜਨ ਦੇ। ਚਲੋ ਮੁਸ਼ਕਲਾਂ ਦੇ ਵਿੱਚੋਂ ਲੰਘਦੇ ਹੋਏ ਨੇ ਉਹਨੇ ਉੱਨੀ ਸੌ ਨੌ ਈਸਵੀ ਤੱਕ ਉਸ ਗ੍ਰੰਥ ਦੀ ਛਪਾਈ ਕਰਾ ਲਈ ਸੀ ਛੇ ਜਿਲਦਾਂ ਦੇ ਵਿੱਚ। ਫਿਰ ਉਹਨੂੰ ਪਤਾ ਲੱਗਿਆ ਉੱਨੀ ਸੌ ਗਿਆਰਾਂ ਈਸਵੀ ਦੇ ਵਿੱਚ ਵੀ ਰਾਵਲਪਿੰਡੀ ਦੇ ਵਿੱਚ ਇੱਕ ਸਿੱਖ ਧਰਮ ਦੀ ਬਹੁਤ ਵੱਡੀ ਕਾਨਫਰੰਸ ਹੋਣ ਜਾ ਰਹੀ ਹੈ, ਜਿਹਦੇ ਵਿੱਚ ਸਿੱਖਾਂ ਦੇ ਵੱਡੇ ਵੱਡੇ ਵਿਦਵਾਨ ਪੜ੍ਹੇ ਲਿਖੇ ਸਿੱਖ ਆਉਣਗੇ। ਤੋ ਉਹਦੇ ਮਨ ਦੇ ਵਿੱਚ ਖੁਸ਼ੀ ਜਾਗੀ ਵੀ ਮੈਂ ਇਸ ਕਾਨਫਰੰਸ ਦੇ ਵਿੱਚ ਜਿਹੜਾ ਇਹ ਗ੍ਰੰਥ ਆ ਇਹ ਲਿਜਾ ਕੇ ਸਿੱਖਾਂ ਨੂੰ ਸਾਹਮਣੇ ਪੇਸ਼ ਕਰ ਦੂੰਗਾ।
ਉਹਨਾਂ ਨੇ ਤਾਰ ਪਾਈ ਉੱਥੋਂ, ਲੰਡਨ ਤੋਂ ਤਾਰ ਪਾਈ ਵੀ ਮੈਂ ਆ ਰਿਹਾ ਇਸ ਕਾਨਫਰੰਸ ਦੇ ਵਿੱਚ ਹਿੱਸਾ ਲੈਣ ਦੇ ਲਈ, ਵੀ ਜਿਹੜਾ ਮੇਰਾ ਟੀਕਾ, ਜਿਹੜਾ ਮੇਰਾ ਤਰਜਮਾ, ਉਸ ਨੂੰ ਤੁਸੀਂ ਪ੍ਰਵਾਨ ਕਰ ਲਓ। ਉਹਨੇ ਉਹਦੇ ਮਨ ਦੇ ਵਿੱਚ ਖੁਸ਼ੀ ਸੀ ਵੀ ਮੈਂ ਇੰਨੀ ਮਿਹਨਤ ਕੀਤੀ ਹੈ, ਮੈਂ ਸਿੱਖਾਂ ਦੇ ਵੱਡੇ ਵੱਡੇ ਵਿਦਵਾਨਾਂ ਨਾਲ ਬੈਠ ਕੇ ਚਰਚਾ ਕਰਕੇ ਉਹਦੇ ਅਰਥ ਕੀਤੇ gurbani ਦੇ, ਉਸ ਤੋਂ ਬਾਅਦ ਉਹਦੀ ਇੰਗਲਿਸ਼ ਬਣਾਈ, ਉਸ ਨੂੰ ਮੈਂ ਇਸ ਗ੍ਰੰਥ ਦੇ ਵਿੱਚ ਪਾਇਆ, ਤਾਂ ਮੇਰਾ ਜਿਹੜਾ ਇਹ ਗ੍ਰੰਥ ਆ ਉਹ ਪ੍ਰਵਾਨ ਕਰ ਲੈਣਗੇ। ਉਹਨੇ ਤਾਰ ਪਾਈ, ਜਦੋਂ ਉਸ ਤਾਰ ਤੇ ਕਿਸੇ ਨੇ ਧਿਆਨ ਨਹੀਂ ਦਿੱਤਾ। ਸਟੇਸ਼ਨ ਆਇਆ, ਉਤਰਿਆ, ਉੱਥੇ ਕੋਈ ਵੀ ਸਿੱਖ, ਕੋਈ ਵੀ ਸਿੱਖ ਜਥਾ, ਕੋਈ ਵੀ ਸਿੱਖ ਕਮੇਟੀ ਉਸ ਨੂੰ ਲੈਣ ਨਹੀਂ ਗਈ। ਉਹ ਵਿਚਾਰਾ ਇਕੱਲੇ ਹੀ ਸਟੇਸ਼ਨ ਤੋਂ ਤਾਂਗਾ ਕਰਕੇ ਭਗਤ ਲਛਮਣ ਸਿੰਘ ਦੇ ਘਰ ਆਉਂਦਾ। ਤਾਂ ਉਹਨੇ ਭਾਈ ਲਛਮਣ ਸਿੰਘ ਨੂੰ ਦੱਸਿਆ ਕਾਨਫਰੰਸ ਦੇ ਬਾਰੇ ਵੀ ਕੱਲ੍ਹ ਨੂੰ ਜਿਹੜੀ ਕਾਨਫਰੰਸ ਆ ਉਸ ਦੇ ਵਿੱਚ ਮੈਂ ਆਪਣਾ ਗ੍ਰੰਥ ਪੇਸ਼ ਕਰਨਾ ਚਾਹੁੰਦਾ, ਜਿਹੜਾ ਮੈਂ ਆਪਣਾ ਤਰਜਮਾ ਲਿਖਿਆ ਉਹ ਪੇਸ਼ ਕਰਨਾ ਚਾਹੁੰਦਾ। ਤੇ ਉਹ ਚਾਹੁੰਦਾ ਸੀ ਵੀ ਮੈਂ ਸਿੱਖਾਂ ਦੇ ਵਿੱਚ ਪ੍ਰਵਾਨ ਹੋਵਾਂ, ਮੈਂ ਸਿੱਖ ਬਣਾ। ਤੇ ਉਹਨੇ ਭਾਈ ਲਛਮਣ ਸਿੰਘ ਨੂੰ ਵੀ ਸਮਝਾਇਆ ਵੀ ਤੂੰ ਇਹ ਤਰਜਮਾ ਇਸ ਤਰ੍ਹਾਂ ਕਰਕੇ ਪੇਸ਼ ਕਰੀਂ। ਤੇ ਲਛਮਣ ਸਿੰਘ ਨੂੰ ਵੀ ਇਹ ਉਮੀਦ ਸੀ ਵੀ ਐਡੇ ਐਡੇ ਵਿਦਵਾਨਾਂ ਨੇ ਬੈਠ ਕੇ ਇਸ ਗ੍ਰੰਥ ਦੀ ਜਿਹੜੀ ਪੜਚੋਲ ਕੀਤੀ ਆ ਵੀ ਇਹ ਤਾਂ ਪ੍ਰਵਾਨ ਹੋ ਹੀ ਜਾਊਗਾ। ਪਰ ਉੱਥੇ ਜਦੋਂ ਉਹ ਕਾਨਫਰੰਸ ਦੇ ਵਿੱਚ ਲਿਜਾਇਆ ਜਾਂਦਾ ਤਾਂ ਕਮੇਟੀ ਨੇ ਬਿਨਾਂ ਕਿਸੇ ਜਾਂਚ ਪੜਤਾਲ ਦੇ ਨਾ ਉਹਨੂੰ ਪੜ੍ਹਿਆ ਨਾ ਦੇਖਿਆ, ਉਹਨੂੰ ਰੱਦ ਕਰ ਦਿੱਤਾ। ਜਦੋਂ ਆ ਕੇ ਲਛਮਣ ਸਿੰਘ ਮੈਕਾਲਫ ਨੂੰ ਦੱਸਦਾ ਤਾਂ ਉਹਨੂੰ ਅਣਕਿਆਸਾ ਦੁੱਖ ਹੋਇਆ, ਬਹੁਤ ਦਰਦ ਹੋਇਆ। ਜਿਹੜੇ ਬੰਦੇ ਨੇ ਆਪਣਾ ਸਾਰਾ ਕੁਝ ਛੱਡਤਾ, ਆਪਣੀ ਜ਼ਮੀਨ ਜਾਇਦਾਦ ਵੇਚਤੀ, ਆਪਣੀ ਨੌਕਰੀ ਛੱਡਤੀ, ਆਪਣਾ ਪਰਿਵਾਰ ਛੱਡਿਆ, ਆਪਣੇ ਦੋਸਤ ਮਿੱਤਰ ਛੱਡੇ, ਕਾਹਦੇ ਲਈ? ਉਹ ਲਿਖਣ ਦੇ ਲਈ, ਇੱਕ ਦਸਤਾਵੇਜ਼ ਲਿਖਣ ਦੇ ਲਈ। ਤੇ ਜਿਨ੍ਹਾਂ ਨੇ ਲਿਖਿਆ ਸੀ ਉਹਨਾਂ ਨੇ ਪਰਵਾਹ ਹੀ ਨਹੀਂ ਕਰਿਆ, ਉਹਦੀ ਸਾਰੀ ਮਿਹਨਤ ਤੇ ਪਾਣੀ ਪੈ ਗਿਆ। ਆਪਣੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਉਸਨੇ ਇਸ ਕੰਮ ਦੇ ਵਿੱਚ ਲਾਤਾ ਸੀ ਤੇ ਸਾਡੇ ਵਾਲਿਆਂ ਨੇ ਉਹਦੀ ਕਦਰ ਨਹੀਂ ਪਾਈ। ਹਾਲਾਂਕਿ ਇਹ ਦੇਖਿਆ ਜਾਵੇ ਹੋ ਸਕਦਾ ਵੀ ਜਿਹੜਾ ਟਰੰਪ ਨੇ ਉਹ ਲਿਖਿਆ ਸੀਗਾ, ਦਸਤਾਵੇਜ਼ ਇੱਕ ਲਿਖਿਆ ਸੀ, ਉਹ ਗਲਤ ਸੀ, ਉਸੇ ਕਰਕੇ ਸਿੱਖਾਂ ਨੇ ਉਸ ਨੂੰ ਵੀ ਰੱਦ ਕੀਤਾ ਹੋ ਸਕਦਾ। ਤਾਂ ਉੱਥੋਂ ਜਾਂਦਾ, ਰੈਸਟੋਰੈਂਟ ਦੇ ਵਿੱਚ ਰਹਿੰਦਾ ਰਾਵਲਪਿੰਡੀ ਦੇ ਵਿੱਚ, ਉੱਥੇ ਜਾ ਕੇ ਫੇਰ ਉਹ ਸੋਚਦਾ ਵੀ ਜਿਹੜੇ ਮੇਰੇ ਸਾਥੀ ਨੇ, ਮੇਰੇ ਨਾਲ ਜਿਹੜੇ ਅਫਸਰ ਕੰਮ ਕਰਦੇ ਸੀ, ਮੈਂ ਉਹਨਾਂ ਨੂੰ ਕੀ ਮੂੰਹ ਦਿਖਾਊਂਗਾ ਹੁਣ ਜਾ ਕੇ। ਉਹ ਤਾਂ ਪਹਿਲੇ ਹੀ ਮੇਰੇ ਤੋਂ ਨਫ਼ਰਤ ਕਰਦੇ ਨੇ, ਕਹਿੰਦੇ ਨੇ ਵੀ ਤੂੰ ਸਿੱਖ ਹੋ ਗਿਆ, ਉਹ ਮੈਨੂੰ ਬੁਲਾਉਂਦੇ ਨਹੀਂ। ਇਹੀ ਦੁੱਖ ਲੈ ਕੇ ਵਾਪਸ ਆਪਣੇ ਦੇਸ਼ ਲੰਡਨ ਚਲਾ ਗਿਆ। ਤਾਂ ਉੱਥੋਂ ਇੱਕ ਉਹਦੇ ਨਾਲ ਮੁਹੰਮਦ ਨਾਮ ਦਾ ਇੱਕ ਵਿਅਕਤੀ ਜਾਂਦਾ ਜਿਹੜਾ ਪੰਜਾਬੀ ਸੀਗਾ, ਉਹਦੇ ਨਾਲ ਰਹਿੰਦਾ। ਉਸ ਤੋਂ ਬਾਅਦ ਅਖੀਰ ਪੰਦਰਾਂ ਮਾਰਚ ਉੱਨੀ ਸੌ ਤੇਰਾਂ ਈਸਵੀ ਨੂੰ ਲੰਡਨ ਦੇ ਵਿੱਚ ਮੈਕਾਲਫ ਦੀ ਮੌਤ ਹੋ ਜਾਂਦੀ ਹੈ। ਮੁਹੰਮਦ ਉਸ ਸਮੇਂ ਉਹਦੇ ਕੋਲੇ ਸੀ।
ਤਾਂ ਉਹਨੇ ਚਿੱਠੀ ਲਿਖੀ ਭਾਈ ਲਛਮਣ ਸਿੰਘ ਨੂੰ, bhai kahn singh nabha ਨੂੰ ਚਿੱਠੀ ਲਿਖੀ। ਤਾਂ ਉਹਨੇ ਵਿੱਚ ਲਿਖਿਆ ਵੀ ਉਹ ਆਪਣੀ ਮੌਤ ਤੋਂ ਦਸ ਮਿੰਟ ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰ ਰਿਹਾ ਸੀ। ਇੰਨਾ ਉਹ gurbani ਨੂੰ ਪਿਆਰ ਕਰਦਾ ਸੀ ਬੰਦਾ। ਮੌਤ ਤੋਂ ਬਾਅਦ ਦੇਖੋ ਉਹਦੇ ਨਾਲ ਕੀ ਹੋਇਆ। ਈਸਾਈ ਕਹਿੰਦੇ ਇਹ ਸਾਡੇ ਧਰਮ ਦਾ ਬੰਦਾ ਨਹੀਂ, ਅਸੀਂ ਇਹਨੂੰ ਦਫਨਾਉਣਾ ਨਹੀਂ ਹੈਗਾ। ਤੇ ਸਾਡੇ ਵਾਲੇ ਸਿੱਖ ਕਹਿੰਦੇ ਇਹਦੀ ਦਾੜ੍ਹੀ ਕੱਟੀ ਹੋਈ ਆ, ਇਹਦੇ ਸਿਰ ਮੁੰਨਿਆ ਹੋਇਆ, ਇਹ ਸਿੱਖ ਨਹੀਂ, ਇਹਦੇ ਪੰਜ ਕਕਾਰ ਨਹੀਂ ਪਾਏ, ਅਸੀਂ ਇਹਦਾ ਸੰਸਕਾਰ ਨਹੀਂ ਕਰਨਾ। ਉਹਦਾ ਮੁਰਦਾ ਰੋਲਿਆ ਸੀ। ਜਦੋਂ ਪੰਜਾਬੀ ਦੇ ਵਿੱਚ ਕਿਸੇ ਨੂੰ ਗਾਲ ਕੱਢਣੀ ਹੋਵੇ ਨਾ ਤਾਂ ਕਹਿੰਦੇ ਨੇ ਜਾ ਤੇਰਾ ਮੁਰਦਾ ਰੁੱਲ ਜੇ। ਤੇ ਉਸ ਬੰਦੇ ਨੇ ਸਾਡੇ ਲਈ ਕਿੰਨਾ ਕੁਛ ਕੀਤਾ, ਆਪਦੀ ਸਾਰੀ ਜ਼ਿੰਦਗੀ ਇਸ ਕੰਮ ਦੇ ਸਿੱਖਾਂ ਦੇ ਕੰਮ ਤੇ ਲਾਤੀ ਤੇ ਅਸੀਂ ਉਹਦਾ ਮੁਰਦਾ ਤੱਕ ਰੋਲਤਾ। ਹਾਲਾਂਕਿ ਹੌਲੀ ਹੌਲੀ ਸਿੱਖਾਂ ਨੂੰ ਥੋੜ੍ਹਾ ਜਿਹਾ ਇਲਮ ਹੋਇਆ ਤਾਂ ਈਸਾਈਆਂ ਨੇ ਪੰਜ ਕੁ ਮਿੰਟ ਉਸ ਨੂੰ ਤਾਬੂਤ ਦੇ ਵਿੱਚ ਪਾ ਕੇ ਰੱਖਿਆ। ਉਸ ਤੋਂ ਬਾਅਦ ਸਿੱਖਾਂ ਨੇ ਉਹਦਾ ਦਾਹ ਸੰਸਕਾਰ ਕੀਤਾ ਸੀ। ਤੁਸੀਂ ਸੋਚੋ, ਆਪਣਾ ਸਾਰਾ ਜੀਵਨ ਉਸ ਬੰਦੇ ਨੇ ਸਿੱਖੀ ਦੇ ਲੇਖੇ ਲਾਤਾ ਤੇ ਸਿੱਖਾਂ ਨੇ ਉਹਦੀ ਬਾਂਹ ਤੱਕ ਨਹੀਂ ਫੜੀ। ਕੋਈ ਚਪੜਾਸੀ ਦੀ ਨੌਕਰੀ ਨਹੀਂ ਛੱਡਦਾ ਕਿਸੇ ਦੇ ਲਈ, ਆਪਣੇ ਲਈ ਵੀ ਨਹੀਂ ਛੱਡਦਾ ਅੱਜ ਕੱਲ੍ਹ ਤਾਂ। ਉੱਨੀਵੀਂ ਸਦੀ ਦੀ ਗੱਲ ਕਰ ਰਹੇ ਹਾਂ ਆਪਾਂ। ਡੀਸੀ ਦੀ ਨੌਕਰੀ ਨੂੰ ਲੱਤ ਮਾਰੀ ਉਸਨੇ, ਕਾਹਦੇ ਲਈ? ਦੂਸਰੇ ਧਰਮ ਦੇ ਗ੍ਰੰਥ ਨੂੰ ਲਿਖਣ ਦੇ ਲਈ। ਤੇ ਦੂਸਰੇ ਧਰਮ ਵਾਲਿਆਂ ਨੇ ਉਹਦੀ ਬਾਂਹ ਤੱਕ ਨਹੀਂ ਫੜੀ, ਉਹਨੂੰ ਦੇਖਿਆ ਤੱਕ ਨਹੀਂ ਉਹਦੇ ਕੰਨੀ। ਹਾਲਾਂਕਿ ਕੁਝ ਸਮੇਂ ਬਾਅਦ ਆਪਣੇ ਲੋਕਾਂ ਨੂੰ ਪਤਾ ਲੱਗ ਜਾਂਦਾ ਤੇ ਇੱਕ ਕਾਨਫਰੰਸ ਹੋਈ, ਉਹਦੇ ਵਿੱਚ ਮੈਕਾਲਫ ਦੇ ਜਿਹੜੇ ਕੰਮ ਕਰੇ ਸੀ ਉਹਨਾਂ ਦਾ ਚਰਚਾ ਉੱਥੇ ਹੋਇਆ, ਉਹਦੇ ਗ੍ਰੰਥ ਨੂੰ ਮਾਨਤਾ ਵੀ ਮਿਲੀ। ਅੱਜ ਵੀ ਇਹੀ ਆ, ਆਪਣੇ ਕੌਮ ਦੇ ਵਿੱਚ ਇਹੀ ਘਾਟ ਚੱਲ ਰਹੀ ਆ। ਅਸੀਂ ਵੀ ਅੱਜ ਵੀ ਨੌਜਵਾਨਾਂ ਨੂੰ ਪਛਾਣ ਨਹੀਂ ਸਕਦੇ। ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ ਉਹਨਾਂ ਦੀ ਬਾਂਹ ਨਹੀਂ ਫੜਦੇ, ਗਵਾ ਲੈਂਦੇ ਹਾਂ ਅਸੀਂ, ਬਾਅਦ ਚ ਪਛਤਾਉਂਦੇ ਹਾਂ। ਕਿੰਨੇ ਨੌਜਵਾਨ ਪਿਛਲੇ ਸਮੇਂ ਦੇ ਵਿੱਚ ਜਿਹੜੇ ਸਿੱਖਾਂ ਦੀ ਗੱਲ ਕਰ ਰਹੇ ਸੀ, ਸਿੱਖ ਧਰਮ ਦੀ ਗੱਲ ਕਰ ਰਹੇ ਸੀ, ਅਸੀਂ ਗਵਾ ਲਏ। ਉਹ ਕੁਝ ਦੁਨੀਆ ਤੋਂ ਚਲੇ ਗਏ, ਕੁਝ ਜੇਲ੍ਹਾਂ 'ਚ ਫੜ ਕੇ ਬਿਠਾਤੇ। ਇਹ ਤਾਂ ਜੀ ਬਾਹਰੋਂ ਆਇਆ, ਇਹਦੀ ਦਾੜ੍ਹੀ ਕੱਟੀ ਹੋਈ ਆ, ਇਹਦੇ ਸਿਰ ਤੇ ਵਾਲ ਹੈ ਨਹੀਂ, ਇਹਦੇ ਪੰਜ ਕਕਾਰ ਨਹੀਂ ਪਾਏ। ਇਹੀ ਚੀਜ਼ ਮੈਕਾਲਫ ਦੇ ਨਾਲ ਹੋਈ। ਅੱਜ ਅਸੀਂ ਦੇਖਦੇ ਆ ਨਾ, ਦਰਬਾਰ ਸਾਹਿਬ ਆਉਂਦੇ ਆ ਅੰਗਰੇਜ਼, ਕਿੰਨੇ ਫਿਰਦੇ ਹੁੰਦੇ ਨੇ ਬਾਹਰਲੇ ਦੇਸ਼ਾਂ ਦੇ ਵਿੱਚ, ਕਿੰਨੀ ਦੁਨੀਆ ਦੇ ਵਿੱਚ gurbani ਦੇ ਲਈ ਕਿੰਨੀ ਸ਼ਰਧਾ ਗਈ। ਉਹ ਕਿਉਂ ਹੋਈ? ਉਹ ਮੈਕਾਲਫ ਦੇ ਕਰਕੇ ਹੋਈ। ਉਹਨੇ gurbani ਦਾ ਕਿੰਨੇ ਸੋਹਣੇ ਅਰਥ ਕੀਤੇ, ਅਰਥ ਕਰਕੇ ਇੱਕ ਗ੍ਰੰਥ ਬਣਾਇਆ, ਆਪਦੀ ਜ਼ਿੰਦਗੀ ਦੀ ਸਾਰੀ ਪੂੰਜੀ ਲਾਤੀ, ਆਪਣੀ ਜਾਇਦਾਦ ਜਮ੍ਹਾਂ ਕੀਤੀ ਹੋਈ ਜਿਹੜੀ ਸਾਰੀ ਇਸ ਕੰਮ ਤੇ ਲਾਤੀ, ਤੇ ਅਸੀਂ ਉਹਦੀ ਬਾਂਹ ਤੱਕ ਨਹੀਂ ਫੜੀ ਸੀ।
ਤੇ ਸਾਡੇ ਅੱਜ ਦੇ ਲੋਕਾਂ ਨੂੰ ਉਹਦਾ ਨਾਮ ਤੱਕ ਨਹੀਂ ਪਤਾ। ਲਾਰਡ ਡਲਹੌਜੀ ਪਤਾ ਉਹ ਆਇਆ ਸੀ, ਪਰ ਡਾਕਟਰ ਮੈਕਾਲਫ ਦੇ ਬਾਰੇ ਕਿਸੇ ਨੂੰ ਨਹੀਂ ਪਤਾ ਵੀ ਉਹ ਆਇਆ ਸੀ ਤੇ ਉਹਨੇ ਸਿੱਖਾਂ ਦੇ ਲਈ ਕੀ ਕੀ ਕੀਤਾ। ਤੋ ਅੱਜ ਜ਼ਰੂਰੀ ਹੈ ਜੀ ਸਾਨੂੰ ਇਤਿਹਾਸ ਪੜ੍ਹਨ ਦੇ, ਕਿਹਨੇ ਸਾਡੀ ਬਾਂਹ ਫੜੀ, ਕਿਹੜਾ ਸਾਡੇ ਹੱਕ ਦੇ ਵਿੱਚ ਉਸ ਸਮੇਂ ਦੇ ਵਿੱਚ ਭੁਗਤਿਆ। ਹੋਰ ਨਹੀਂ ਤਾਂ ਸਾਨੂੰ ਉਹਨਾਂ ਦੇ ਨਾਮ ਤਾਂ ਪਤਾ ਹੋਣੇ ਚਾਹੀਦੇ ਨੇ। ਸੋ ਜੇ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਚੰਗਾ ਲੱਗਿਆ ਤਾਂ ਤੁਸੀਂ ਇਸ ਨੂੰ ਅੱਗੇ ਵੀ ਭੇਜ ਸਕਦੇ ਹੋ। ਸਾਨੂੰ ਸਪੋਰਟ ਕਰਨ ਦੇ ਲਈ ਸਾਡਾ YouTube channel ਆ ਜਿਹੜਾ ਇਹ ਵਾਲਾ, ਸਬਸਕ੍ਰਾਈਬ ਕਰ ਸਕਦੇ ਹੋ। ਕਿਸੇ ਨੂੰ ਉੱਚਾ ਨੀਵਾਂ ਬੋਲਿਆ ਗਿਆ ਹੋਵੇ, ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।